ਨਰੇਲਾ ਹਾਜੀ ਤੱਕ ਕਰਨੀ ਇੱਥੋਂ ਨਿਕਲ ਗਾਂ ਖਣੀ ਕੀ ਕਰਦਾਂ ਮੈਨੂੰ ਲਿਆਉਣੀ ਪੈਣਾ ਐ ਸੱਦ ਕੇ ਸਾਰੇ ਦਿਹਾੜੀ ਮੈਂ ਕੀ ਗੱਲ ਐ ਇੱਥੇ ਰਾਣੀਆਂ ਬਣੀਆਂ ਬੈਠੀਆਂ ਦੋਨੇ ਤੁਸੀਂ ਤੇ ਕੰਮ ਕੀ ਗੱਲੋ ਮੈਂ ਕਿੰਨਾ ਕਰਕੇ ਤੁਹਾਡਾ ਹੱਕ ਨਹੀਂ ਗਾ ਵੀ ਇੱਕ ਦਿਨ ਹੀ ਉੱਠ ਕੇ ਆਉ ਮੇਰੇ ਕੋਲ ਦੋਵੇਂ ਲੜੋ ਇਹਦਾ ਮੈਂ ਸਿਰ ਪਾੜਦੇ ਮੇਰੇ ਨਾਲ ਵਿੱਚ ਨਾ ਲਈ ਹਾਂ ਲਈ ਨਾ ਤੇਰਾ ਤੂੰ ਤਾਂ ਤੜਕੇ ਦੀ ਹਿੱਲੀ ਨਹੀਂ ਇੱਥੇ ਪੈ ਬੈਠੀ ਐ ਬੋ ਮੋਈ ਨਾ ਨਹੀਂ ਤੂੰ ਹਾਂ ਤੇਰੇ ਮੂੰਹ 'ਚ ਜਵਾਨ ਹੈ ਨਹੀਂ ਬੋਲਦੀ ਨਹੀਂ ਮੇਰੇ ਕੋਲ ਦੋ ਦੋ ਵਿਆਹ ਕੇ ਘਰੋਂ ਇਤੋਂ ਕਰੋ ਭਾਗ ਲੈ ਮੇਰੇ ਨੂੰ ਤਾਂ ਕਰੋ ਨਾ ਕਰੋ ਮੈਂ ਤਾਂ ਥੋੜਾ ਸਨੀ ਖਾੜ ਦੇਗੀ ਨਹੀਂ ਤੇ ਰੋਟੀਆਂ ਨਹੀਂ ਖਾਂਦੀ ਤੂੰ ਮੈਂ ਰੋਟੀਆਂ ਖਾ ਲਈ ਹੁਣ ਮੈਂ ਖਾ ਰਹੀ ਮਰਮਈ ਕਰ ਜਾਊਂਗੀ ਤੁਸੀਂ ਬਹੂਆਂ ਬੈਠਣਾ ਜਿੱਥੇ ਦੋ ਦੋ ਜਿੱਥੇ ਦੋ ਦੋ ਖਾਣਾ ਉੱਥੇ ਪੰਜ ਪੰਜ ਖਾਣੀ ਤੇ ਕੰਮ ਨੂੰ ਤੇਰੇ ਸੱਪ ਲੜ ਜਾਂਦਾ ਮੈਂ ਤਾਂ ਦਿੱਤ ਪਾਣੀ ਤੇ ਮੈਂ ਤਾਂ 10 ਵੀ ਖਾਉਂਗੀ ਦੋ ਬੰਦੇ پیسے ਕੋਠੇ ਜਿੱਦੇ ਦਾਦਾ 10 ਲੱਖ ਰੁਪਏ ਤੁਹਾਡੇ ਤੇ ਲਾਇਆ ਆ ਆਹੋ ਉਹ ਬਹਿਣਾ ਹੁੰਦਾ ਉਹਨੂੰ ਨਾਲ ਬਾਇਆ ਕਰ ਆਹੋ ਉਹਨੂੰ ਨਾ ਬਾਇਆ ਕਰ ਦੇ ਤੂੰ ਆਪ ਬਹਿਣਾ ਹੁੰਦਾ ਮੈਂ ਆਪਣੇ ਕੰਮ ਕਰਕੇ ਬੈਠੀ ਆ ਕੀ ਕੰਮ ਕੀਤਾ ਤਸਵੀਰ ਕੀ ਕੀਤਾ ਸੁਭਾਦੀ ਨੇ ਤੂੰ ਅਸੇ ਟਮਕਦੀ ਫਿਰਦੀ ਤੂੰ ਕਿ ਮੈਂ ਸਾਰਾ ਰਸੋਈ ਚ ਸਿਆਪਾ ਕਰਕੇ ਨਵੇੜ ਕੇ ਆਈ ਆ ਸਾਰਾ ਖਾਣ ਪੀਣੇ ਮੇਰਾ ਜੋਰ ਦਿੱਤਾ ਖਾ ਲਿਆ ਖਾ ਲਿਆ ਆਉਂਦੇ ਕੰਮ ਨਹੀਂ ਤੂੰ ਫੋਨ ਤੇ ਜੋਰ ਦੇ ਦੇ ਘਰ ਆ ਪਈ ਬਸ ਲੱਤ ਤੇ ਲੱਤ ਧਰ ਕੇ ਫੋਨ ਤੇ ਦੱਬੀ ਆਣੀ ਹੈ ਇੰਨੇ ਸਵਾਦ ਨਹੀਂ ਲਾਉਂਦੀ ਲੰਮੀ ਨਹੀਂ ਗਈ ਉਹ ਬਣਾ ਲਿਆ ਉਹ ਖਾ ਲਿਆ ਤੇ ਫਿਰ ਭਾਂਡੇ ਤੂੰ ਹੀ ਬਣ ਜੀਂ ਕਿ ਗੱਲ ਹੈ ਮੈਂ ਨਹੀਂ ਮੈਂ ਅਚਾਰ ਕਰ ਤੇ ਹੈਗੀ ਜੇ ਵੱਡੀਆਂ ਤਾਂ ਮੈਂ ਹੀ ਕੰਮ ਕਰੀ ਆਵਾ ਉਹਨੂੰ ਤਾਂ ਲਾਡਲੀ ਬਣਾ ਉਹ ਨਹੀਂ ਦਰਨਾ ਮੈਂ ਹੋਰ ਇਹਨੂੰ ਕੀ ਆ ਖਾਓ ਪੜੀ ਲਿਖੀ ਐ ਕੰਫਰੈਕਟ ਦੇ ਇੱਤੇ ਅੱਛਾ ਜਿਹੜੀਆਂ ਕੱਟ ਪੜਨੀ ਆਪੇ ਨਹੀਂ ਜਿਹੜੀਆਂ ਕੱਟ ਪੜਨਾ ਤੇ ਅੱਛਾ ਉਹਨਾਂ ਨੂੰ ਤਾਂ ਸੋਈ ਚਵਾੜਾ ਤੇ ਜਿਹੜੀ ਪੜੀ ਲਿਖੀ ਉਹਨੂੰ ਫੋਨ ਲਾ ਕੇ ਤੋਥੇ ਬਾਹਿਆ ਮੈਂ ਆਂ ਦੇ ਦਮ ਕਰਕੇ ਆਈ ਆਂ ਨਾ ਤਾਂ ਮੇਰੇ ਨੂੰ ਬਹੁਣੀ ਨਾ ਮੈਂ ਤੈਨੂੰ ਬਹੁਣੀ ਸਨੀ ਮੱਥਾ ਟੇਕਣ ਵਾਲੀ ਹੋਈ ਬੈਠੀ ਸਿੱਧੀ ਉਕਰੋ ਮੇਰੇ ਨਾਲ ਕੰਮ ਕਰਾਓ ਰਸੋਈ ਚ ਮੈਂ ਇਕੱਲੀ ਨਹੀਂ ਕਰਨਾ ਜਿੰਨਾ ਕੰਮ ਮਰੋ ਦੋਵੇਂ ਮਰਜੋ ਮੇਰੇ ਵਰਗੋਂ ਤਾਂ ਹਾਂ ਹੋ ਤੋ ਹਟਾ ਮਾਰਦੇ ਫੋਨ ਪਾਵੇ ਰਹਾ ਤਾ ਫਟਾ ਸਿਆਪੇ ਮਾਰਦੀ ਸਾਰਾ ਮੈਂ ਤਾਂ ਆਪ ਕੱਪੜਾ ਲੈ ਕੇ ਪੈ ਜਾਣੀ ਮੇਰੇ ਕੋਦਰ ਪੈ ਜਾ ਕੇ ਸਾਰਾ ਸੀ ਮੇਰੇ ਪਤੂ ਹੀ ਮਰ ਜਾਣਗੇ ਨਹੀਂ ਮਰ ਜਾਣ ਤੂੰ ਜ਼ਿਆਦਾ ਨਹੀਂ ਬੋਲਦੀ ਤੇ ਬੋਲਣਾ ਤਾਂ ਹੋਰ ਕੀ ਕਰਾਂ ਫਿਰ ਹੋਰ ਨਾ ਕੀ ਕਹਿਣਾ ਜਿਵੇਂ ਲੱਗ ਗਿਆ ਉਹ ਮੁੰਡਾ ਤੇ ਕੰਮ ਨਹੀਂ ਤੇ ਤੇਰੇ ਸੱਪ ਲੜਦਾ ਕਿ ਨਾ ਓਟਕੇ ਕੰਮ ਕਰ ਲੋ ਮੇਰਾ ਮੈਂ ਨਾ ਤੂੰ 24 ਘੰਟੇ ਦਾ ਲਉ ਪੀਆ ਕਰੋ ਅੱਛਾ ਮੈਂ ਕੰਮ ਹੁਣ ਮੈਂ ਕੰਮ ਕਰਾਂ ਸਾਰੀ ਹੋਰ ਮੈਂ ਹੀ ਕਰੀ ਜਾਣਾ ਤੁਸੀਂ ਕਿ ਰੱਤਾ ਦੇ ਬੱਤ ਲੈ ਲੈਂਦੀ ਐ ਇੱਥੇ ਤੇ ਲਿਆਂਦਦਾ ਤਾ ਉਹ ਵੇਲਾ ਹੈ ਮਾਂ ਮਾਲਣੀ ਮਾਂ ਹੀ ਨੇ ਬੈਠੀ ਉਹਨੂੰ ਤਾਂ ਤੂੰ ਜਮਾ ਹੀ ਨਹੀਂ ਕੇ ਆਗਾ ਕੋਨੇ ਸੱਪ ਲੈਣਾ ਵਾ ਹਾਂ ਲੜਿਆ ਸੱਪ ਸੱਪ ਤਾਂ ਤੇਰੇ ਲੜਿਆ ਉਦੋਂ ਵੱਡਾ ਇਹਦੇ ਲੜਿਆ ਹੈ ਉਦੋਂ ਵੱਡਾ ਇਹਦੇ ਮਰ ਮੈਂ ਮਾਰ ਤੂੰ ਮਾਰ ਸੁਣ ਗਿਆ ਪਕਾਨੀਆਂ ਬੁੜੀਆਂ ਕਿਤੇ ਮਗਰ ਹੀ ਲੈ ਆਂਦਣਾ ਇਹਨੂੰ ਤਾਂ ਕੋਈ ਉੱਥੇ ਵੀ ਨਹੀਂ ਚੱਲਦਾ ਵੀ ਆਪਦੇ ਪੇਕੀ ਜਾਇਆ ਆਵੇ ਆਉਂਦਾ ਇਹ ਤਾਂ ਭਰਾ ਨੰਗ ਉਹ ਲੈ ਆਉਂਦਾ ਕਿੱਲੋ ਕਵੈਸਕੋਰਟ ਤੇ ਆਣ ਕੇ ਇਥੇ ਤੜਿਆਤਪੁਣਾ ਸਾਨੂੰ ਵਿਖਾਈ ਜਾਂਦਾ ਰਹਿੰਦਾ ਅੱਛਾ ਹੁਣ ਮੇਰਾ ਭਰਾ ਨੰਗ ਹੋ ਗਿਆ ਹੈ ਜਿਹੜੇ ਤੁਹਾਡੇ ਕਾਂ ਛੱਤਾਂ ਪੂਰਨੀਆਂ ਸੀ ਉਹ ਤਾਂ ਮੇਰਾ ਭਰਾ ਚੰਗਾ ਲੱਗਦਾ ਸੀ ਤੇ ਹੁਣ ਮੇਰਾ ਭਰਾ ਨੰਗ ਹੋ ਗਿਆ ਹੈ ਤੇ ਫਿਰ ਜਾਂਦੀ ਕਿਹਨੀਆਂ ਇੱਥੇ ਦੋ ਤਾਂ ਜੰਗੀ ਕਿਉਂ ਨਹੀਂ ਤੈਨੂੰ ਡਾਰ ਕਹਦਾ ਲੱਗਦਾ ਉੱਥੇ ਤੈਨੂੰ ਛੱਡਦੇ ਨਹੀਂ ਤੁਸੀਂ ਮੈਨੂੰ ਘਰੋਂ ਬਾਹਰ ਕੱਢੀਂ ਕਰਨਾ ਕਿ ਖੂਪ ਪਟਦਾ ਮੈਨੂੰ ਆਇਆ ਤਾਂ ਥੱਕਣਾ ਖੂਪ ਪਟੂ ਅਸੀਂ ਸੋਖੀਆਂ ਹੋਣਾ ਚਾਹੀਦੇ ਅਸੀਂ ਤਾਂ ਪੈਂਦੇ ਆ ਅੱਛਾ ਹੁਣ ਤਾਂ ਮੇਰਾ ਲੰਗਰ ਵੀ ਲੋਕ ਰਹੇ ਆਪ ਤਾਂ ਤੂੰ ਗਹਿਰਾ ਤੂੰ ਤਾਂ ਹੇਮਾ ਮਾਲਣੀ ਬਣਾ ਕੇ ਉਹਨੂੰ ਵੀ ਬਾਹ ਦਿੰਨੀ ਹੈ ਕੀ ਗੱਲ ਹਾਂ ਲਈ ਨਾ ਹਾਂ ਇਹਦਾ ਪਾੜ ਜਿਹੜੀ ਬੈਠੀ ਜਿਹੜੀ ਆਕਾਸ ਨੂੰ ਹੱਥ ਨਹੀਂ ਲਾਉਂਦੀ ਮੈਂ ਤੁਹਾਨੂੰ ਦੋਵਾਂ ਦਾ ਸਿਰ ਪਾੜ ਦੂੰਗੀ ਜੇ ਮੇਰੇ ਨਾਲ ਲਿਆ ਤੁਸੀਂ ਵਿੱਚ ਅੱਛਾ ਮੈਂ ਸਿਰ ਪਾੜ ਲਉਂਗਾ ਹੋ ਤੇ ਪੈਰੀਆਂ ਥੋੜੀ ਲਾਉਣੇ ਮੇਰੇ ਤੁਸੀਂ ਆਪ ਤਾਂ ਭਰਾ ਨੂੰ ਜਾ ਕੇ ਕਹਿ ਚਾਰ ਦਿਨ ਉੱਥੇ ਲਾਊਗਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਠੀਕ ਹੈ ਕਰੀਆਨੇ ਕੁੱਤੇ ਖਣੀ ਫਸੀ ਗੱਲ ਬਣ ਗਈ ਅਰੇ ਅੰਨੇ ਅਸੀਂ ਵੇਖ ਲੈ ਦੋ ਦੋ ਨੂੰ ਲੈ ਕੇ ਆ ਸੁੱਸ ਖੱਟ ਲਿਆ ਮੈਂ ਕੀ ਕਰ ਰਖਣਾ ਬਿੱਟਾ ਤੁਸੀਂ ਕੰਜਰਖਾਨਾ ਕੇ ਵਿੱਢੇ ਕੁਛ ਨਹੀਂ ਇਸ ਤਰ੍ਹਾਂ ਕਿਹਾਗਾ ਮੈਂ ਤਾਂ ਉਹਦੇ ਨਾਲ ਬੋਲੀ ਜਾਂਦੀ ਸੀ ਇਹ ਐਵੇਂ ਵਿੱਚ ਬੋਲਣ ਲੱਗ ਪੈਂਦੀ ਐ ਸਾਾਨੂੰ ਟਿਕਣ ਹੀ ਨਹੀਂ ਦਿੰਦੀ ਕੰਮ ਕਰੀ ਜਾਈ ਨਾ ਕਰੀ ਉਹ ਹੀ ਨਗੋਚਾ ਵੱਢੀ ਜਾਂਦੀ ਉਹ ਹੀ ਨਗੋਚਾ ਭਾਂਡੇ ਚੱਕ ਚੱਕ ਕੇ ਮਾਰੀ ਜਾਂਦੀ ਰਹੇਦੀ ਆਹ ਤੋਤਾ ਨੇ ਸਵਾਰ ਕੇ ਜਦੋਂ ਉਹਨੂੰ ਸਭ ਕੁਛ ਬੈਠੀ ਨੂੰ ਮਿਲਦਾ ਤੇ ਫਿਰ ਇਹਨੂੰ ਕੀ ਲੋੜ ਆਦਾ ਕਦ ਤੱਕ ਦੇਰ ਕਰੀਏ ਸਵੇਰ ਕਰੀਏ ਇਹਨੂੰ ਕੀ ਇਤਰਾਜ ਵਿੱਚ ਸਾਨੂੰ ਟੋਕੀ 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 ਜਾਂਦੀ ਐ ਸਾਰਾ ਦਾ ਦੇਖੋ ਮੇਰੀ ਗੱਲ ਸੁਣੋ ਤੁਸੀਂ ਦੋਨੇ ਠੀਕ ਐ ਮੈਂ ਪਹਿਲੀ ਗੱਲ ਤਾਂ ਮੈਨੂੰ ਆਪੇ ਭਾਂਡਿਆਂ ਤੇ ਸ਼ਰਮ ਆਉਂਦੀ ਆ ਗੋਡੇ-ਗੋਡੇ ਸ਼ਰਮ ਆਉਂਦੀ ਵੀ ਕੰਦਰ ਥੋੜੇ ਦੇ ਗੁੱਸਾ ਨਾ ਕਰੋ ਮੇਰੀ ਗੱਲ ਦਾ ਮਾਂ ਪਿਓ ਦੇ ਸੰਸਕਾਰ ਹੁੰਦੇ ਤੁਸੀਂ ਦੋਨੇ ਮੈਂ ਤੜਕੇ ਦਿਨ ਚੜੇ ਹਜੇ ਮੈਨਾਂ ਕਾ ਚੱਲ ਵੀ ਵੇਲਾ ਸੀਗਾ ਅੱਜ ਮੈਂ ਮੀਮੂ ਪਿਆ ਮੈਂ ਮੈਨਾਂ ਬਾਪੇ ਨੂੰ ਜਾ ਕੇ ਤੁਸੀਂ ਚੁੰਬੜੀਆਂ ਪੰਜਾਂ ਦੀ ਮੈਂ ਕੁੱਤੇ ਚੁੰਬੜੇ ਹੁੰਦੇ ਕਿਤੇ ਮੇਰੀ ਗੱਲ ਸੁਣੋ ਕਮ ਨਾਲੇ ਮੈਂ ਕਰਦੀ ਇੱਕ ਚੀਜ਼ ਵਕਤ ਲਏ ਜਾਂਦੀ ਇਹਦੇ ਉੱਤੇ ਤਾਂ ਮਹਿੰਗੀ ਚੀਜ਼ ਲਿਆ ਦਿੰਦੀ ਤਾਂ ਮੈਨੂੰ ਸਸਤੀ ਸਾਰੀ ਦਿਹਾੜੀ ਮੈਂ ਉੱਥੇ ਮੱਚਦੀ ਹਾਂ ਰਸੋਈ ਤੇ ਇਹੋ ਅਕਲ ਹੀ ਹੈ ਜੇ ਇਹਨੂੰ ਮਹਿੰਗਾ ਖੋਲ ਲਿਆ ਕਿਤੇ ਕੋਈ ਵੀ ਮੇਰਾ ਤਾਂ ਸਸਤਾ ਹੁਣ ਜਿਹਨੂੰ ਅਕਲ ਨਾਲ ਕੱਪੜੇ ਪਾਉਂਦੀ ਉਹਨੇ ਪਰਖ ਹੁੰਦੀ ਆ ਇਹਨੂੰ ਤਾਂ 1700 ਦੇ ਨੇ ਸੂਟ ਲਿਆ ਤਾਂ ਤਾਂ ਮੈਨੂੰ ਚੱਕ ਕੇ 700 ਦਾ ਲਿਆਂਦਾ ਤੇ ਸਾਰਾ ਸਬਜ਼ੀਆਂ ਭਾਜਣਾ ਸਾਰਾ ਕੁਝ ਸਾਰੀ ਦਿਹਾੜੀ ਰਸੋਈ ਤੇ ਮੈਂ ਮਰਦਾ ਸਸਤਾ ਸੀ ਤੇ ਇਹਦਾ ਮਹਿੰਗਾ ਸੀ ਇਹਨੂੰ ਅਕਲ ਨਹੀਂ ਆਵਾਜ਼ਾਂ ਨਹੀਂ ਕੰਮੇਦੀ ਕੋਈ ਨਹੀਂ ਤੇ ਤੁਹਾਡਾ ਸੂਟਾਂ ਦਾ ਰੌਲਾ ਤੈਨੂੰ ਮਹਿੰਗਾ ਤੈਨੂੰ ਸਸਤਾ ਤਾਂ ਇਹ ਤਾਂ ਪਤਾ ਨਹੀਂ ਲੱਗਦਾ ਕਿ ਅਸਰ ਨੂੰ ਪਰ ਕਿਉਂ ਨਹੀਂ ਪ੍ਰਧਾਨ ਬਣ ਕੇ ਆਪ ਜਾ ਵੜੀਓ ਤੁੰਡੀ ਇਹ ਸਾਡਾ ਰੋਲਾ ਪੈਂਦਾ ਇਹ ਮੈਨੂੰ ਨਾਲ ਲੈ ਜਾ ਤੂੰ ਮੇਰੇ ਪੱਲੇ ਖੁੰਡ ਚੁੱਪ ਕਰ ਬਟਾ ਮੰਜੀ ਤੂੰ ਕੀ ਆਖੀ ਜਾਂਦੀ ਸੀਗੀ ਨਾ ਤੇਰਾ ਕੀ ਨਹੀਂ ਇਹ ਜਦੋਂ ਇਹ ਸਾਡੇ ਭਰਾਵਾਂ ਨੂੰ ਪੈਂਦੀ ਫਿਰ ਐਸੇ ਨਹੀਂ ਪੈਣਾਗਾ ਨਹੀਂ ਮੈਂ ਤੁਹਾਡਾ ਕੀ ਮਾਰਾ ਕੀਤਾ ਜੇ ਮੈਂ ਕਿਹਾ ਸਾਸ਼ ਮਾਹੀ ਆ ਜਾਣਾ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈਗਾ ਤੁਹਾਨੂੰ ਕੀ ਲੱਗਦਾ ਵੀ ਵੱਡੀ ਕੱਡੀ ਵੱਡੀ ਇਹ ਸਾ ਇਹਨੂੰ ਸਾਵਧਾਨੀ ਕੋਈ ਸਮਝਦਾ ਨਹੀਂ ਕੋਈ ਇਹਨੂੰ ਜਦੋਂ ਸਾਨੂੰ ਕਹਿ ਦਿੰਦੀ ਪੇਕੇ ਜਾਵੜਾ ਪੇਕੇ ਜਾਵੜਾ ਤਾਂ ਫਿਰ ਇਹ ਵੀ ਜਾ ਕੇ ਦੋ ਮਹੀਨੇ ਰਹਿ ਲਿਆ ਕਰੇ ਤੁਸੀਂ ਇੱਧਰ ਬੈਠੋ ਉਹਨੂੰ ਫੋਨ ਕਰ ਵੀਰਪਾਲ ਉਹਨਾਂ ਨੂੰ ਦੋਨਾਂ ਨੂੰ ਕਿੱਧਰ ਮਰੇ ਆ ਉਹਨੂੰ ਫੋਨ ਕਰੋ ਮੈਂ ਬਹਿਣਾ ਕੋਈ ਨਹੀਂ ਫੋਨ ਕਰੋ ਦੋਨਾਂ ਨੂੰ ਮੂਰਿਆਂ ਮੈਂ ਪਾਣੀ ਲਿਆਉਣੀ ਕੋਈ ਨਹੀਂ ਪਣੀ ਪਿਆ ਤਾਂ ਬਸ ਤੁਸੀਂ ਬਹਿ ਜਾ ਬਹਿ ਜਾ ਬੇਟਾ ਬਹਿ ਜਾ ਬਹਿ ਜਾ ਫੋਨ ਕਰ ਬੈਠ ਤਾਂ ਉਹਨੂੰ ਦੋਨਾਂ ਨੂੰ ਸੱਦੋ ਇੱਥੇ ਹੱਥ ਕਰਤੀ ਤੁਸੀਂ ਹੈਲੋ ਕਰੀ ਆਯੋ ਜਲਦੀ ਮਾਮਾ ਜੀ ਆਏ ਸੀ ਦੋਨੋਂ ਨੂੰ ਬੁਲਾ ਲਓ ਦੋਨੋਂ ਨੂੰ ਦੂਜੇ ਕਿੱਥੇ ਆ ਤੇਰੇ ਨਾਲ ਉਹ ਇਕੱਠੇ ਆ ਉਹ ਵੱਡੇ ਵੀਰੇ ਨੂੰ ਵੀ ਫੋਨ ਕਰ ਦੋ ਹਾਂ ਥੋੜਾ ਜਲਦੀ ਆ ਜਾਓ ਆ ਦਊਗੀ ਥੋੜੀ ਆਉਂਦੀ ਆ ਆ ਸੰਸਕਾਰ ਤੇ ਮਾਂ ਪਿਓ ਨੂੰ ਤੁਹਾਨੂੰ ਇਹ ਆਪ ਹੀ ਬੋਲਦੀ ਐ ਸਾਡੀ ਗੱਲ ਚ ਕੋਈ ਨਹੀਂ ਆ ਲੈਣ ਦੇ ਉਹਨੂੰ ਸਾਨੂੰ ਸਾਰਾ ਦਿਨ ਮਾਮਾ ਹੀ ਟੋਕਾ ਟਕਾਈ ਟੋਕਾ ਟਕਾਈ ਕਰੀ ਜਾਂਦੀ ਆ ਹੁਣ ਅਸੀਂ ਖੇਡ ਜਾਨੇ ਫਿਰ ਅਸੀਂ ਵੀ ਤਾਂ ਸਾਡੇ ਚ ਵੀ ਜਾਣ ਆ ਤਮੇ ਖੇਡਣਾ ਵੀਰਪਾਲ ਇਹ ਮਤਲਬ ਹੈ ਵੀ ਤੁਸੀਂ ਲਾ ਲੈ ਸੱਪਾਂ ਨੂੰ ਆਹ ਸਾਹਮਣੇ ਮਨਜੀਤ ਆ ਕੀ ਇਹ ਨਹੀਂ ਮੈਂ ਮਗਰ ਖੜਾ ਸੁਣੀ ਜਾਂਦਾ ਅਜੇ ਮੈਂ ਆ ਜਿਹੜਾ ਸੁਣ ਲਿਆ ਮੈਂ ਆਪਦੇ ਕੰਨਾਂ ਨਾਲ ਸੁਣ ਲਿਆ ਉਹਦੀਆਂ ਅੱਖਾਂ ਨਾਲ ਵੇਖ ਲਿਆ ਵੀ ਤੂੰ ਤਾਂ ਮਰਦੀ ਨਹੀਂ ਤੂੰ ਤਾਂ ਨਿਕਲਦੀ ਨਹੀਂ ਤੂੰ ਤਾਂ ਪੇਕੇ ਨਹੀਂ ਵੜਨ ਦਿੰਦੇ ਤੇਨੂੰ ਤੇਰਾ ਭਰਾ ਫਲਾਣਾ ਢੰਗਾ ਪਤਾ ਨਹੀਂ ਕੀ ਕੁਝ ਬੋਲ ਗਿਆ ਉਹ ਆ ਜਾਣਗੇ ਜੀ ਆਪ ਤੁਸੀਂ ਉਹਨਾਂ ਤੋਂ ਬੇਸ਼ੱਕ ਸੁਣ ਲਿਓ ਇਹ ਆਪ ਵੀ ਘਟਣੀ ਹੈਗੀ ਮੈਂ ਕਹਣਾ ਇੰਨੀ ਜੋਗੇ ਉਹ ਹੋਣਾ ਤਾਂ ਥੋੜੀ ਜੁਬਾਨ ਇੰਨੀ ਬਾਹਰ ਨਿਕਲੇ ਹੀ ਨਾ ਮਮਈ ਤੁਸੀਂ ਇਹਨਾਂ ਨੂੰ ਵੀ ਕਿਹਾ ਵੀ ਆਏ ਸਾਨੂੰ ਬੜੀ ਟੋਕੜ ਕਾਈ ਨਾ ਮੈਂ ਮੈਂ ਕਹੂੰਗਾ ਸਾਰੇ ਨੂੰ ਪਰ ਜਿਹੜੀ ਕੁੱਤੇ ਖਾਣੀ ਮੈਂ ਹੁੰਦੀ ਦੇਖ ਲਈ ਨਾ ਵੀ ਆਹੀ ਕਹਿੰਦੇ ਹੁੰਦੇ ਵੀ ਜਦੋਂ ਕਿਹਾ ਮਮਾ ਸਤਿ ਸ਼ਕਾਲ ਸਤਿ ਸ਼ਕਾਲ ਸਤਿ ਸ਼ਕਾਲ ਠੀਕ ਹੈ ਮਮਾ ਜੀ ਸਤਿ ਸ਼ਕਾਲ ਚਾਹ ਪਿਆਦੀ ਮਾਮੀ ਨੂੰ ਆਹੋ ਪਿਆਦੀ ਆ ਤੁਹਾਡੀ ਮਾਂ ਨੂੰ ਪਿਆਈ ਜਾਂਦੀਆਂ ਸੀਗਾ ਚਾਹ ਇਹ ਕਿਉਂ ਕੀ ਹੋ ਰਿਹਾ ਮਮਾ ਤੁਸੀਂ ਉੱਜੜੇ ਰੇ ਕੋਲ ਕਰੋ ਕਿਧਰ ਗਏ ਸੀ ਪੈਣਾ ਇਧਰ ਹੋ ਨੇੜੇ ਉਰੇ ਆਜਾ ਤੁਸੀਂ ਕਿੱਧਰੋਂ ਆਏ ਪਹਿਲਾਂ ਤਾਸ਼ ਖੜੀ ਜਾਂਦੇ ਸੀ ਸੱਤ ਚ ਮਾਮਾ ਦੌਰ ਫੇਟੇ ਮੂੰਹ ਤਾਸ਼ ਖੜਾ ਤੜਕੇ ਤਾਸ਼ ਖੜਾ ਨੂੰ ਪੱਟੇ ਪਾਸ ਨਹੀਂ ਹੁੰਦਾ ਸੀ ਜਮੀਨ ਤੇ ਠੇਕੇ ਦੀ ਦਿੱਤੀ ਉਹਦਾ ਮਾਮਾ ਬਾਜੀ ੜੀ ਪਈ ਸੀ ਹਾਂ ਬੜਾ ਦਾ ਬਾਗ ਆਏ ਆ ਉੱਥੇ ਪੇਚਾਂ ਪਿਆ ਸੀ ਸਾਡਾ ਥੋੜੀ ਬਾਜੀ ੜੀ ਪਈ ਸੀ ਤੇ ਇਧਰ ਸੈਂਗੜੇ ਪਿਆ ਥੋੜੀ ਮਾਂ ਦਾ ਗੋਡੇ-ਗੋਡੇ ਹਜਾ ਤੜਕੇ ਦੰਚੜਾ ਲਾਈ ਜਾਂਦੀ ਥੋੜੀਆਂ ਮੈਂ ਕੀ ਆਖਾਂ ਉਹ ਕਿਹੜੇ ਸ਼ਬਦ ਬਾਤਾਂ ਹੁਣ ਮਾਮਾ ਇਹਨੇ ਇੰਟਰਨੈਟ ਦਾ ਕੰਮ ਆ ਆਦੇ ਤੁਸੀਂ ਘਰੋਂ ਨਿਕਲ ਜਾ ਕਰੋ ਇਹਨੇ ਦਾ ਨੈੱਟ ਦਾ ਕੰਮ ਆ ਤੁਸੀਂ ਨਿਕਲ ਜਾ ਕਰੋ ਮਾਂ ਨਾ ਕੁੱਤੇ ਖਾਣੀ ਹੁੰਦੀ ਹੋਈ ਜਾਂਦੇ ਕਰੋ ਤੇ ਜਦੋਂ ਘਰੇ ਵੜਦੇ ਆ ਉਹ ਇਹਨਾਂ ਦਾ ਅਜੇ ਤੱਕ ਟਲ ਕੇ ਜਾ ਕੇ ਉੱਥੇ ਬਹਿ ਜਨੇ ਆ। ਵੀ ਤੁਸੀਂ ਅੱਛਾ ਬੰਦੇ ਇਸ ਵਾਸਤੇ ਹੁੰਦੇ ਆ ਵੀ ਘਰ ਲਈਆਂ ਥੋੜੀ ਜਣੀਆਂ ਹੈਗਾ ਪਹਿਲੀ ਕਰ ਤਾਂ ਮੇਰੀਆਂ ਧੀਆਂ ਤੇ ਇਹਨਾਂ 'ਚ ਫਰਕ ਨਹੀਂਗਾ ਕੋਈ। ਠੀਕ ਹੈ? ਤੇ ਇਹ ਇਹਦਾ ਹਜਾਰ ਆ ਜਾਂਦੀ ਸਵੇਰੇ ਸਵੇਰੇ ਪਤਾ ਕੀ ਆਦੀਆਂ ਸੀ? ਇੱਥੋਂ ਨੌਰ ਜਾ ਤੇਰੇ ਭਰਾ ਨੰਗਾ ਤਾਂ ਮਲੇ ਕੇ ਜਾਂਦੇਗੇ। ਤੂੰ ਇੱਥੇ ਦਫਾ ਹੋ ਜਾ ਮਹੀਨਾ ਲਾਇਆ ਉਹਨਾਂ ਕੋਲੇ। ਮਾਂ ਤੈਨੂੰ ਨਹੀਂ ਆਖਣਾ ਇਹ ਤਾਂ ਪ੍ਰੀਖਿਆ ਪੈ ਗਿਆ ਉਹ ਤੁਹਾਨੂੰ। ਅੱਛਾ ਇੱਥੇ ਭੂਤ ਪ੍ਰੇਤ ਬੈਠਾ ਸੀ ਤੁਹਾਡੀ ਮਾਂ ਦੇ ਨਾਲ ਕੋਈ? ਮਾਮਾ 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 ਮੇਰੀ ਸੁਣ ਲਗਾ ਤਾਂ ਹਾਂ ਹੈ ਤਾਂ ਸਾਡੀ ਮਾਂ ਹੈ ਤਾਂ ਸਾਡੀ ਮਾਂ ਇਹਦੇ ਚ ਵੀ ਬੱਜਾ ਬਹੁਤ ਆ ਤੇ ਬੱਜਾ ਇੰਨਾ ਚ ਵੀ ਬਹੁਤ ਆ ਇਹਦੇ ਚ ਵੱਡੀ ਬੱਜਾ ਹੈ ਜਿਹੜਾ ਥੋੜੇ ਰਕੇ ਕਲਸ਼ ਨੇ ਜੰਮਦੇ ਵੱਡੀ ਬੱਜਾ ਇਹਦੇ ਵਿੱਚ ਜਿਹੜੀਆਂ ਉਹ ਵਿਆਹ ਕਰਦੀਆਂ ਪਤਾ ਨਹੀਂ ਪਾਣੀ ਵਾਰ-ਵਾਰ ਉਹ ਤਾਂ ਆਫਰ ਗਈ ਇਹ ਉਹ ਵਿਆਹ ਕਰਦੀਆਂ ਤਾਂ ਇਹ ਇਹਦੇ ਚ ਬੱਜਾ ਇੱਕ ਦਿੱਤਾ ਕਰ ਰਹੇ ਨੇ ਮਾਮਾ ਸਵੇਰ ਦੀ ਮਾਰ ਦਿਓ ਇਹਨੂੰ ਮਾਰ ਸਵੇਰ ਦੀ ਗੱਲ ਸੱਜ ਅਮਰੀਕਾ ਵਾਲੀ ਆਉਂਦਾ ਸੂਟ ਪ੍ਰੈਸ ਕਰਨ ਲੱਗੀ ਮੰਮੀ ਨੇ ਨਾ ਲੈਡ ਕੱਟਦੀ ਦੱਸ ਲੈ ਐ ਕਰਦਾ ਮਤਲਬ ਐ ਨਹੀਂ ਗੱਲ ਵੀ ਕੱਲੀਆਂ ਉਹੀ ਚਿੰਬੜ ਗਿਆ ਤੁਸੀਂ ਵੀ ਮਗਰ ਪਾਏ ਦੇ ਨਹੀ ਨਹੀ ਮਗਰ ਨਹੀਂ ਪਾਏ ਸਾਡੀ ਮਾਂ ਅਸੀਂ ਥੋੜਾ ਮੰਗਰ ਪਾਏ ਆ ਸਾਡੀ ਮਾਂ ਥੋੜੇ ਆ ਤਾਂ ਇਹਦੇ ਵਿੱਚ ਬੱਚਾ ਆ ਕੇ ਮਾਂ ਚ ਵਜਾਂ ਕਹਿੰਦੇ ਹੁੰਦਾ ਜਿਹੜੇ ਸਮੇਂ ਬੰਦੇ ਉਹ ਤੇ ਮਾਮਾ ਫਿਰ ਹਟਦੀ ਨਹੀਂ ਇਹ ਜਦੋਂ ਮਾਲਾ ਉਹ ਵੱਡੀ ਜਦੋਂ ਕੰਮ ਕਰਦੀ ਨੇ ਮੰਗਰ ਉਹਨੇ ਕਰਲੇ ਕੰਮ ਮਾਲਾ ਪੋਚਾ ਲਾ ਲੈ ਮੰਗਰੀਏ ਪੋਚਾ ਲਾ ਦੱਸੋ ਮੇਰੀ ਅਸਲ ਤੇ ਉਹ ਗੱਲਾਂ ਪੇਸ਼ ਆ ਰਹੀਆਂ ਜਿਹੜੇ ਮੈਂ ਤੈਨੂੰ ਰੋਕਿਆ ਸੀਗਾ ਜਿੱਤੇ ਗਲਤੀ ਨਹੀਂ ਮੈਂ ਤਾਂ ਇੱਥੇ ਬੈਠੀ ਮੈਨੂੰ ਤਾਂ ਆ ਕੇ ਦੋਵੇਂ ਆਣੀਆਂ ਚਿੰਬੜ ਜਾਂਦਾ ਹਾਂ ਤੈਨੂੰ ਤਾਂ ਕੁਛ ਤੂੰ ਤਾਂ ਕਹਿੰਦੀ ਨਹੀਂ ਕਿਸੇ ਨੂੰ ਬਹੁਤ ਬੋਲਦੀ ਐ ਛੋਟੀ ਤੂੰ ਵੀ ਬਹੁਤ ਬੋਲਦੀ ਦੱਸਦੀ ਐ ਮੈਨੂੰ ਸਾਰੇ ਕੰਮ ਛੋਟੇ ਤੂੰ ਕਹਿੰਦਾ ਨਹੀਂ ਤਾਂ ਯਾਰ ਕੁਛ ਵੀ ਨਹੀਂ ਬਾਈ ਹੁਣ ਮੈਂ ਕੀ ਕਹਾਂ ਮੈਂ ਇਹਨਾਂ ਨੂੰ ਰੇ ਗੱਲ ਦੱਸਦੀ ਆ ਮੈਂ ਮੇਰੀ ਅੱਜ ਕੋਈ ਗਲਤੀ ਨਹੀਂ ਸੀ ਬਸ ਇਹ ਗੱਲ ਮੈਂ ਤੈਨੂੰ ਪਾ ਕੇ ਨਾ ਪਛਤਾਉਣੀ ਆ ਵੀ ਐਡੇ ਡੇ ਕਾ ਕਾ ਵਿਆਹ ਨੇ ਕਾਨੂੰ ਸੀ ਉਹ ਤੇਰੇ ਤੇਰੀ ਗਲਤੀ ਉਹਦੇ ਬਾਲੀ ਨੂੰ ਉਹਦੇ ਤੇ ਤੇਰੀ ਉਹਦੇ ਬੱਜਰ ਗਲਤੀ ਹੋਈ ਐ ਜਿੱਦੇ ਤੂੰ ਚੱਕ ਕੇ ਆਪਦੇ ਨਾਲ ਲੱਗੀ ਜਮੀਨ ਚੜਾਤੀ ਨਾ ਤੇ ਉਹਦੇ ਦੇ ਦਿਮਾਗ ਖਰਾਬ ਮੈਨੂੰ ਉਹਦਾ ਪਤਾ ਲੱਗਦਾ ਆਏ ਨਹੀਂ ਹੈਗਾ ਮਮਾ ਇਹ ਸੁਣੂਗਾ ਨਾ ਹੋਰ ਕਿਵੇਂ ਹੈਗਾ ਜਿਵੇਂ ਅਸੀਂ ਕਿਹੜੇ ਸਰਤੇ ਮੈਨੂੰ ਆਏ ਦੱਸੋ ਵੀਰ ਭਾ ਇੱਕ ਮਿੰਟ ਮੰਜੀ ਦਾ ਨਾ ਇਹੜੀ ਕੰਮ ਕਰਾਉਂਦੇ ਆ ਹੈ ਨਾ ਨਾਲੇ ਤਾਂ ਵੀ ਮੈਨੂੰ ਵੱਡੇ ਵਾਲਾ ਚੁੱਪ ਕਰ ਕੋਈ ਨਹੀਂ ਹੋਰ ਹੋਰ ਬੰਦ ਹੁੰਦੀ ਜਬਾਨ ਇਹਨਾਂ ਦੀ ਕੋਈ ਪਤਾ ਵੱਡੇ ਬੰਦੇ ਨਹੀਂ ਚੱਲਦਾ ਮਾਮਾ ਨੇ ਰੋਟੀ ਪੜਣੀ ਤੇ ਬੰਦ ਕਰ ਰੋਟੀ ਕ ਖਵਾ ਦੀ ਅਮਰੀ ਭੈਣ ਨੂੰ ਖਵਾਈ ਜਾਂਦੇ ਤੁਹਾਡੇ ਮਾਂ ਨੂੰ ਖਵਾਈ ਜਾਂਦੇ ਪਰੌਂਠੇ ਉਹ ਮੇਰੇ ਉੱਤੇ ਤੜਕੇ ਦਿਨ ਚੜਦੇ ਨੂੰ ਮਾਮਾ ਇਹਨਾਂ ਦਾ ਕਲੇਸ਼ ਤਾਂ ਹੀ ਰਹਿੰਦਾ ਤੋ ਕੋਈ ਗੱਲ ਅੱਛਾ ਫੇਰ ਅਸਨਾਏ ਕਰੀ ਅਗਰ ਅਸੀਂ ਕੋਈ ਨਹੀਂ ਮਾਮਾ ਨਹੀਂ ਨਹੀਂ ਤੁਸੀਂ ਜਿਹੜੇ ਜੰਮ ਕੇ ਇਹਨੇ ਸੋਚਿਆ ਨਾ ਉਹ ਪਤ ਪਤਲੇ ਪੰਘੂੜੇ ਚ ਢਾਉਣਗੇ ਤੁਸੀਂ ਜਿਉਂਦੇ ਮਰਗੇ ਤੇ ਅਸੀਂ ਨਾ ਆਇਆ ਕਰੀਏ ਤੇ ਇਹ ਮਰ ਜੂਗੀ ਆਈ ਭੁੱਖੀ ਫਿਰੇ ਉਹਨਾਂ ਉਹਨਾਂ ਦੇ ਮਿਹਣੇ ਨਾਲੇ ਮਰ ਜੂਗੀ ਇਹ ਵੀ ਤੇਰੇ ਪੇਕੇ ਨਹੀਂ ਵਰਦੇ ਨਹੀਂ ਮਾਮਾ ਮਾਰਨ ਦੀ ਗੱਲ ਨਹੀਂ ਗਈ ਹੁਣ ਮੰਮੀ ਤੂੰ ਦੱਸ ਸਵੇਰ ਤੈਨੂੰ ਉੱਠ ਅਨਸਾਰ ਚੰਗਾ ਦੁੱਧ ਦਾ ਗਲਾਸ ਮਿਲਦਾ ਕਿ ਨਹੀਂ ਮਿਲਦਾ ਦੱਸ ਦੇ ਮਾਮਾ ਨਾ ਮਿੱਟੀ ਪੀ ਕੇ ਜਾਂ ਪੈਂਦੀ ਐ ਮੈਂ ਨਾ ਖਾਣਕੀ ਨਹੀਂ ਅਸੀਂ ਇਹ ਸੁਣ ਲੈ ਜਦ ਤੂੰ ਅਸੀਂ ਜੇ ਵਿਆਹ ਤੇ ਐਵੀਂ ਨੰਗ ਹੋ ਗਏ ਤਾਂ ਮੈਂ ਵੀ ਮਾਰੀ ਜੇ ਦੁੱਧ ਦਾ ਗਲਾਸ ਦਿੰਨੇ ਆਸਾਨ ਕਰਦੇ ਯਾਰ ਆਸਾਨ ਵਾਲੀ ਮਾਮਾ ਕਿਹੜੀ ਗੱਲ ਇੱਕ ਗੱਲ ਤਾਂ ਧਿਆਨ ਰੱਖਿਆ ਹਰਵਿੰਦਰ ਮੇਰੀ ਗੱਲ ਸੁਣ ਲਓ ਤੁਸੀਂ ਪੰਜਾਬੀ ਚ ਵੀ ਜੇ ਇਹ ਆਪਦੇ ਨਾਂ ਲੱਗੀ ਜ਼ਮੀਨ ਤੁਹਾਡੇ ਨਾਲ ਕਰਾ ਸਕਦੀ ਹੈ ਨਾ ਤੇ ਕਾਇਦੇ ਕਾਨੂੰਨ ਤੁਸੀਂ ਜਾਣਦੇ ਮੈਨੂੰ ਬਹੁਤ ਆਉਂਦੇ ਵੇ ਮਹੀਨੇ ਦੇ ਵਿੱਚ 29 ਦਿਨ ਕਚਹਿਰੀਆਂ ਚ ਹੁਣਾਂ ਲੋਕਾਂ ਦੇ ਨਾਲ ਨਹੀਂ ਮਮਾ ਜ਼ਮੀਨ ਦੀ ਗੱਲ ਨਹੀਂ ਸਾਨੂੰ ਜ਼ਮੀਨ ਦਾ ਨਹੀਂ ਲਾਲ ਜੇ ਸਾਡੀ ਮਾਂ ਹੋ ਐਸੇ ਮਾਂ ਨੂੰ ਦੁੱਧ ਦਿੰਨੇ ਆ ਅੱਛਾ ਮਾਂ ਨੂੰ ਦੁੱਧ ਦਿੰਨੇ ਆ ਤੇ ਐਨੇ ਕੀ ਸੋਚ ਗਿਆ ਕਿ ਇਹ ਇਹਦੇ ਵਿੱਚ ਇਹਦੇ ਵਿੱਚ ਇਹਦੀਆਂ ਵੀ ਗਲਤੀਆਂ ਕੀ ਆਖਿਆ ਸੀ ਨਹੀਂ ਭਾਈ ਦੀ ਕਹੇਦੀ ਰੀਣਾ ਜਵਾਨ ਆ ਜਾਂਦੀ ਹੈ ਉੱਪਰ نیچے ਪਰ ਨਹੀਂ ਭਾਈ ਉਹਨਾਂ ਦੀ ਵੀ ਜਵਾਨ ਹੋਈ ਜਾਂਦੀ ਹੋਊ ਜਿਹੜਾ ਦੜਕੇ ਕੁੱਤਿਆਂ ਕੋ ਚਬੜ ਗਿਆ ਬੱਜਾ ਸਿੰਘਾਂ ਨੂੰ ਨਹੀਂ ਨਹੀਂ ਮਾਮਾ ਉਹ ਤਾਂ ਚੱਲੀਆਂ ਸੋਈ ਜੁੱਧਕੇ ਪਈਆਂ ਸੀਗੀਆਂ ਸਵੇਰ ਦਾ ਮੈਂ ਦੇਖਾ ਅੱਛਾ ਤੜਕੇ ਥੱਕ ਵੀ ਗਏ ਜਮੀਰ ਤੁਹਾਡੀ ਠੇਕੇ ਤੇ ਤੁਸੀਂ ਸਾਥ ਚ ਤਾਸ਼ ਖੇਡਣ ਤੇ ਤੇ ਰਸੋਈ ਦਾ ਕੰਮ ਕਰਦੀਆਂ ਤੇ ਆ ਗੱਠਾ ਫਾਂਚ ਪੋਚੇ ਲਾਉਂਦੀਆਂ ਥੱਕ ਗਈਆਂ ਉਹ ਲੱਤਾਂ ਰੁੱਤਾਂ ਮੜਦਿਆ ਕਰੋ ਉਹਨਾਂ ਦੀਆਂ ਮਾਮਾ ਕੱਲ ਉਹ ਦੇਖ ਲੈ ਪੌੜ ਬੰਨਣ ਨੂੰ ਉਹ ਆ ਗਿਆ ਦੇਖ ਲੈ ਕੌਣ ਆ ਗਿਆ ਪੌੜ ਬੰਨਣ ਨੂੰ ਤੁਸੀਂ ਵੀ ਪੌੜ ਬੰਨਣ ਨੂੰ ਮੈਂ ਮੈਂ ਲੈ ਜਾਣਾ ਮੈਂ ਲੈ ਜਾਣਾ ਨਾਲ ਮੇਰੀ ਗੱਲ ਸੁਣ ਮਨਜੀਤ ਇੱਕ ਮਿੰਟ ਚੁੱਪ ਕਰ ਤੂੰ ਮੈਂ ਦੇਖ ਲੈ ਤ ਕਿੰਨੇ ਕਰਤੂਤ ਦਾ مالک ਜਿਹੜਾ ਮਾਂ ਨੂੰ ਆਖੀ ਜਾਂਦਾ ਵੀ ਇਹਦੀਆਂ ਆਦਤਾਂ ਵਧ ਗਈਆਂ ਜਦੋਂ ਇਹਨਾਂ ਕੁਛ ਮਨ ਦਾ ਆਪ ਦੇ ਕੰਨੀ ਸੁਣ ਲੈਣਾ ਵੀ ਕੀ ਕੁੱਤੇ ਖਾਣੀ ਹੋਈ ਜਾਂਦੀ ਐ ਮੈਂ ਤਾਂ ਉਸ ਦਿਨ ਨੂੰ ਪਸਤਾਉਣਾ ਜਿੱਦੇ ਤੁਹਾਡੇ ਨਾਂ ਜਿਹੜੀ ਜ਼ਮੀਨ ਕਰਾਤੀਆਂ ਰਹਿਣੇ ਉਹ ਅਸਲ ਤੁਸੀਂ ਛਾਣਾ ਉਸਿਰ ਤੇ ਉਦੋਂ ਪਹਿਲਾਂ ਕਿਵੇਂ ਇਹ ਚੰਗੀ ਰੋਟੀ ਖਵਾਉਂਦੀ ਹੁੰਦੀ ਸੀਂਆਂ ਨੂੰ ਮਮਾ ਹਣੀ ਮੰਮੀ ਅਸੀਂ ਹੋਣੀ ਵੀ ਨਾ ਪਾਣੀ ਮੈਂ ਕੀ ਗੱਲ ਆ ਤਾਂ ਜਿਹੜੀ ਤੁਸੀਂ ਹੁਣ ਵੀਰਪਾਉ ਦੇਖ ਲੈ ਜਿਹੜੇ ਖਵਾਈ ਜਾਂਦੇ ਸੀਂਆਂ ਤੁਸੀਂ ਮੰਮੀ ਗੱਲ ਕਾਈ ਕਰਦੇ ਹੋਈ ਕੌਣ ਟੋਕੜ ਗਈ ਕਰਦੇ ਸਾਨੂੰ ਰੇ ਕੰਮ ਚਾ ਆਏ ਨਹੀਂ ਕਿਤਾ ਸਹੀ ਨਹੀਂ ਲਾਇਆ ਦਾਗ ਪਏ ਐ ਪੋਚਿਆ ਨਹੀਂ ਸਹੀ ਆ ਆਈਂ ਕਹੀ ਨਾ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡੀ ਮਾਂ ਨੇ ਕਦੇ ਤੇਰੀ ਨੇ ਕਦੇ ਦੀ ਮਨਜੀਦ ਦੀ ਨੇ ਬੇਨਿਆ ਨੂੰ ਪਹਿਲਾਂ ਮਾਂ ਨੇ ਕਦੇ ਟੋਕਿਆ ਨਹੀਂ ਸੀ ਤੁਹਾਨੂੰ ਨਹੀਂ ਟੋਕਿਆ ਕਿੱਥੇ ਮਾਂ ਮਾਂ ਬਸ ਫਿਰ ਇੱਥੋਂ ਇੱਥੋਂ ਆ ਗਈ ਇਹ ਚੀਜ਼ਾਂ ਸਸੇ ਹੀ ਘਰ ਸਾਬਦੀ ਇੱਥੋਂ ਹੀ ਖਰਾਬੀ ਹੋਈ ਹੈ ਵੀ ਮਾਂ ਨੇ ਟੋਕਿਆ ਹੁੰਦਾ ਨਾ ਦੱਸਿਆ ਹੁੰਦਾ ਵੀ ਚੁੱਲਾ ਚੌਕਾ ਐ ਕਰੀਦਾ ਇਹ ਸਿਆਣੀ ਐ ਇਹਨੂੰ ਪੁੱਛ ਕੇ ਕਰ ਲਿਆ ਕਰੋ ਜੇ ਦੱਸ ਦੇ ਕੋਈ ਮਾੜੀ ਗੱਲ ਹੈ ਚਲ ਕੋਈ ਹੁਣ ਮਾੜੀ ਗੱਲ ਕਿਹਨਾਂ ਲੱਭਦੀ ਐ ਪਮਾਮਾ ਉਹ ਵੀ ਤੇ ਸਾਰੇ ਸਿਆਪੇ ਉਹ ਗੱਲ ਸੁਣ ਲੈ ਮੇਰੀ ਯਾਰਾ ਰਾਜੇ ਗੱਲ ਸੁਣ ਲੈ ਸਾਰੇ ਸਿਆਪੇ ਜਿਹੜੇ ਨਾ ਜਿਹੜੇ 6-7 ਮਹੀਨੇ ਜ਼ਮੀਨ ਨਾ ਕਰਾਈ ਨੂੰ ਹੋ ਗਏ ਮੈਂ ਵੀ ਤਾਂ ਹੀ ਆਇਆ ਸੀ ਕਿ ਮੈਂ ਕਿ ਕੁਦਰਤੀ ਮੈਂ ਚੁੱਪਚੀ ਬੀਤਾ ਇੱਕ ਕੋਈ ਗੱਲ ਨਹੀਂ ਇੱਕ ਦਿਨ ਗਿਆ ਮੈਂ ਤਾਂ ਸੋਚਿਆ ਮੈਂ ਕਿ ਰਾਤ ਲਾ ਕੇ ਆਉਂਗਾ ਮੈਂ ਆਉਣਾ ਨਾਲੇ ਦਾ ਭਾਂ ਜਾਣਾ ਗੱਲਾਂ ਮਾਰੂਗਾ ਨਾਲੇ ਭੈਣ ਨਾਲੇ ਭਾਂ ਜਨੋ ਹਾਂ ਤੇ ਭਾਂ ਜਨੋ ਹਾਂ ਪੰਗੂੜੇ ਚ ਢਾਈ ਜਾਂਦੇ ਮੇਰੀ ਭੈਣ ਨੂੰ ਇੱਥੇ ਮੰਮੀ ਤੂੰ ਵੀ ਕੁਝ ਬੋਲ ਸਾਡੇ ਬੋਲਣ ਤੋਂ ਕੀ ਛੱਡੀ ਨੇ ਬੋਲਣ ਤੋਂ ਕੀ ਛੱਡੀ ਨੇ ਤੁਹਾਡੀਆਂ ਪਟਰਾਣੀਆਂ ਨੇ ਨਹੀਂ ਮਾਮਾ ਇਹ ਤਾਂ ਬੋਲਦੀ ਹੀ ਨਹੀਂ ਇਹ ਤਾਂ ਇਹ ਤਾਂ ਤੁਹਾਨੂੰ ਲੱਗਦਾ ਤੁਹਾਡੇ ਐ ਕੁਝ ਆਪਸ ਵਿੱਚ ਲੜੀ ਜਾਂਦੀਆਂ ਸੀ ਇਹ ਤਾਂ ਉਹ ਨਹੀਂ ਮੈਂ ਤਾਂ ਕਹਿੰਦਾ ਵੀ ਥੋਡੇ ਵਰਗੇ ਸੱਤ ਪੁੱਤ ਜੰਮਣ ਨਾਲੋਂ ਨਾ ਇੱਕ ਧੀ ਜੰਮੀ ਹੋ ਗਿਆ ਨਹੀਂ ਕਾਣੀ ਤੇ ਲੱਖ ਗੁਣੇ ਚੰਗੀ ਹੈ ਅਸਲ ਸਹੀ ਗੱਲ ਇਹ ਹੈ ਵੀ ਫਿਕਰ ਮੇਰੇ ਵਾਲੀ ਨੀ ਮਮਾ ਮਮੀ ਤੇ ਮੇਰੇ ਵਾਲੀ ਬੋਲਦੀ ਆ ਕਮਾਲ ਕਰੀ ਜਾਂਦਾ ਤੂੰ ਯਾਰ ਹਾਂ ਹਾਂ ਉਹ ਹੀ ਗੱਲ ਕਰੀ ਹੁਣ ਹੁਣ ਤੁਸੀਂ ਆਪਸ ਦੇ ਵਿੱਚ ਉਲਝੋ ਵੀ ਨਹੀਂ ਨੀ ਮਮਾ ਮਮੀ ਨਹੀਂ ਨਹੀਂ ਵੀ ਤੇਰੀ ਨਾ ਸੁਣਨੀ ਪੈ ਜੇ ਆਪਸ ਦੇ ਵਿੱਚ ਪਲੇਸ ਪਾ ਕੇ ਬਹਿ ਜਾਓ ਕਰੀ ਜਾਣਗੇ ਤੁਸੀਂ ਡਰਾਮਾ ਕਰਨ ਬਹਿ ਜਾਓ ਨਹੀਂ ਮਮਾ ਅਸੀਂ ਨੀ ਮਮੀ ਦੀ ਗੱਲ ਟਾਲੀ ਕਰਦੇ ਮਨਜੀਤ ਕਾਹਦਾ ਰੋਸੀ ਕਿ ਮੈਨੂੰ 2 ਮਿੰਟ ਆ ਦਦੋ ਠੀਕ ਹੈ ਮੈਂ ਨਿਪੜ ਗਿਆ ਕੰਮ ਮੈਨੂੰ ਪਤਾ ਲੱਗ ਗਿਆ ਮੈਂ ਤਾਂ ਇਹਨਾਂ ਨਾਲ ਬੋਲਦੀ ਸੀਗੀ ਕੀ ਤਰ੍ਹਾਂ ਬੋਲਦੀ ਸੀ ਤੂੰ ਇਹਨੂੰ ਤੂੰ ਇਹਨੂੰ ਆਖੀ ਜਾਂਦੀ ਸੀਗੀ ਭੈਣ ਨੂੰ ਵੀ ਤੇਰਾ ਭਰਾ ਨਹੀਂ ਵੱਡਦਾ ਤੂੰ ਪੇਕੀ ਨਹੀਂ ਤੂੰ ਮੀਨੜੀ ਲੋਕਾਂ ਦੀ ਬੁੜੀ ਲਾਕੇ ਤੂੰ ਆਖੀ ਜਾਂਦੀ ਸੀ ਇਹ ਮੈਨੂੰ ਕਹੀ ਸਾਨੂੰ ਕਹਿ ਦਈ ਮਤਲਬ ਕਿ ਕਿੰਨੀ ਚਾਹੁੰਦੇ ਆ ਕਹਿੰਦੀ 10-10 ਲੱਖ ਲਾਕੇ ਸੀ ਵਿਆਹ ਕਰਿਆ ਤੇ ਮੈਂ ਕਿਹਾ ਤੁਸੀਂ ਘਰ ਨਹੀਂ ਪਰਿਆ ਪਹਿਲਾਂ ਇਹਨਾਂ ਨੇ ਸਾਨੂੰ ਕਿਹਾ ਨਾ ਤੇ ਵੀਰ ਭਲਾ ਐ ਦੱਸ ਕੇਕਿਆਂ ਦੀ ਗੱਲ ਇਹ ਛੇੜਦੀ ਪਹਿਲਾਂ ਐਸੇ ਨਹੀਂ ਸਾਨੂੰ ਨਹੀਂ ਪੇਕੇ ਜਾਣੇ ਕਰਦੇ ਜਦੋਂ ਐਸ ਉਮਰ ਦੇ ਵਿੱਚ ਤੁਸੀਂ ਉਹਨੂੰ ਕੁੱਤੇ ਲਾਉਂਗੇ ਤੁਸੀਂ ਤਲੋਂਗੇ ਉਹਨੂੰ ਤੇ ਤੁਹਾਨੂੰ ਕੀ ਲੱਗਦਾ ਤੁਹਾਨੂੰ ਜਵਾਬ ਵੀ ਮੈਨੂੰ ਦੇਵੇਂ ਪਰ ਅਸੀਂ ਪੇਕੇ ਤਾਂ ਨਹੀਂ ਫੜਦੇ ਅਸੀਂ ਆਪ ਦਾ ਘਰ ਇਕੱਤਰ ਹੀ ਲੜਦੀਆਂ ਇਹਦੇ ਕੇਿਆਂ ਨੂੰ ਪੈਂਦੀ ਆ ਫਿਰ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ 4-4 5-5 ਸਾਲ ਹੋ ਗਏ ਵਹਿਣਿਆਂ ਜਿੰਨਾ ਚਿਰ ਜ਼ਮੀਨ ਵੀ ਤੁਹਾਡੇ ਨਾਂ ਕਰਾਈਏ ਨੇ ਉਹਨਾਂ ਚਿਰ ਕਿਵੇਂ ਤੱਕੜਿਆ ਰਹਿੰਨਾ ਸੀਗਾ ਤੁਸੀਂ ਉਹ ਚੋਣ ਵਿੱਚ ਸਾਨੂੰ ਇਹਨਾਂ ਦਾ ਅਸਰ ਜਪਤਾ ਹੀ ਨਹੀਂ ਸੀ ਹਾਂ ਜਦੋਂ ਮਤਲਬ ਕੱਢ ਲਿਆ ਪੰਜ ਸੱਤ ਕਿੱਲੇ ਜ਼ਮੀਨ ਤੁਹਾਡੇ ਨਾਲ ਲਵਾਤੀ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਇਹ ਤਾਂ ਬੁੜੀ ਤੋਂ ਕੀ ਲੈਣਾ ਮਾਰੋ ਧੱਕੇ ਕੱਢੋ ਜੇ ਨਿਕਲਦੀ ਆ ਤਾਂ ਰੋਟੀ ਨਹੀਂ ਆਉਣੀ ਮਾਮਾ ਜੀ ਮੇਰੀ ਸੁਣੋ ਗੱਲ ਕੋਈ ਨਹੀਂ ਸਮਝਾਉਂਦੇ ਅਸੀਂ ਇਹਨਾਂ ਨੂੰ ਕੀ ਪੁੱਛਿਓ ਸਮਝਾਓ ਨਾ ਸੁਣਿਆ ਤੁਸੀਂ ਤਾਂ ਹੱਥ ਹੀ ਕਰਤੀ ਯਾਰ ਮਾੜਾ ਮੋਟਾ ਦਾ ਕੋਈ ਤੁਸੀਂ ਨਾ ਜਮਾਂ ਮੈਂ ਗੁੱਸਾ ਨਾ ਕਰੋ ਗੁਰੂ ਵੀ ਮੇਰੀ ਗੱਲ ਦਾ ਠੀਕ ਹੈ ਮੈਂ ਤੁਹਾਨੂੰ ਅੱਜ ਤੱਕ ਧੀਆ ਦੇ ਬਰਾਬਰ ਸਮਝਾ ਜਿਹੜ ਤੁਸੀਂ ਜਦ ਮਾਮਾ ਯਾਰ ਮੇਰੀ ਗੱਲ ਸੁਣ ਲੋ ਵੀਰਪਾਲ ਠੰਡਾ ਲੈ ਕੇ ਆ ਉਹ ਮੈਂ ਰੱਜਾਂ ਤੁਹਾਡੇ ਠੰਡੇ ਤੋਂ ਯਾਰ ਰੱਜਾਂ ਤੁਹਾਡੇ ਠੰਡੇ ਤੋਂ ਜਾ ਤੂੰ ਲੈ ਸ਼ੇਖ ਉਹ ਨਾਲ ਮਾਮੇ ਅੱਛਾ ਮਾਮੇ ਹੱਥੇ ਸ਼ੇਖ ਮਾਮੇ ਬੈਠੀ ਰਹਿ ਬੈਠੀ ਰਹਿ ਕੁਝ ਨਹੀਂ ਨੂੰ ਪੀ ਸਕਦਾ ਯਾਰ ਮੇਰੀ ਗੱਲ ਸੁਣ ਮੇਰੀ ਗੱਲ ਸੁਣੋ ਤੁਹਾਨੂੰ ਪਤਾ ਨਾ ਉਹ ਬਣਾਵਾਂਗੇ ਮਾਮਾ ਕੋਈ ਨਹੀਂ ਮੈਂ ਸਾਰਾ ਪਿੰਡ ਦਾ ਕੋੜ ਕਚਾਰੀ ਬਨੂਸਿਆ ਕਰਕੇ ਲੈ ਕੇ ਤੁਰੇ ਫਿਰਦਾ ਰਹਿੰਦਾ ਵੀ ਅਗਲਾ ਕਹਿੰਦਾ ਵੀ ਗੱਲ ਜਿਹੜੀ ਮੂੰਹ ਤੇ ਚਾਹੇ ਜੋ ਮਰਜ਼ੀ ਬਠੜੋ ਕਹਿਣ ਲੱਗਾ ਮੈਂ ਮੈਂਟ ਨਹੀਂ ਲਾਉਂਦਾਗਾ ਬੁੱਸਾ ਲੱਗਦਾ ਤਾਂ ਲੱਗੇ ਤੁਹਾਨੂੰ ਅੱਜ ਤੋਂ ਬਾਅਦ ਮੈਨੂੰ ਪ ਤੁਸੀਂ ਲੱਗੇ ਜਨਾਨੀਆਂ ਦੇ ਥੱਲੇ ਇੰਨੀ ਛੇਤੀ ਕੜਾ ਵੀ ਨਹੀਂ ਥੱਲੇ ਲੱਗਦਾ ਜਿਨੀ ਜਿਨੀ ਚਾਰ ਪੰਜ ਸਾਲਾਂ ਕੀ ਯਾਰ ਤੁਸੀਂ ਬੰਦਿਆਂ ਦਾ ਮੂਰੇ ਬਣੀ ਯਾਰ ਜਨਾਨੀਆਂ ਸਾਹਮਣੇ ਤੁਹਾਨੂੰ ਮਾਂ ਦੀ ਕਦਰ ਹੀ ਨਹੀਂ ਗਈ ਭੈਣੇ ਜੇ ਕੋਈ ਲੈਣਾ ਕੱਪੜਾ ਚੱਕਣਾ ਚੱਕਣਾ ਨਹੀਂ ਕੋਈ ਲੋੜ ਨਹੀਂ ਚੱਲ ਮੇਰੀ ਗੱਲ ਸੁਣ ਲੋ ਜਿਹੜੀ 6-7 ਕਿਲੇ ਨਾ ਕਰਾਈਆਂ ਤੁਹਾਨੂੰ ਮੈਂ ਆਏ ਲਵਾ ਕੇ ਵਿਖਾਉਂਗਾ ਕੋੜ ਵਿਚਾਰੀਆਂ ਨਾਲੇ ਬਾਹਰ ਮੇਰਾ ਟੂਰ ਨਹੀਂ ਮਾਮਾ ਨਹੀਂ ਨਹੀਂ ਕੋਈ ਮਾਮਾ ਕਸ ਬੈਠਾ ਤੁਸੀਂ ਬੈਠੋ ਟੈੱਕੀ ਮਾਮੇ ਨੂੰ ਮਾਮੇ ਨੂੰ ਨਹੀਂ ਕਹਿੰਦੇ ਨਾ ਨਾ ਮਾਮਾ ਇੱਕ ਮੜਕੀ ਦੀ ਗਲਤੀ ਹੁੰਦੀ ਮਾਮਾ ਕੋਈ ਗੱਲ ਨਹੀਂ ਤੇਰੀ ਜਾਨ ਤੀਆਂ ਸਾਡਾ ਸਰ ਨਹੀਂ ਮੈਂ ਤੁਹਾਨੂੰ ਪਿਆਰ ਆ ਨਹੀਂ ਮੰਮਾ ਹਾਂ ਨਹੀਂ ਕਰਦਾ ਸਹੀ ਮਾਂ ਬਿਲਕੁਲ ਨਹੀਂ ਉਹ ਨਹੀਂ ਮਾਮਾ ਆਜੋ ਤੁਸੀਂ ਵੀ ਕਹਿਦਾ ਪਿੱਛੇ ਹੁਣ ਕਰਦੇ ਆ ਉਹ ਤਾਂ ਲੜਾ ਮਾਮਾ ਨਹੀਂ ਕੋਈ ਗੱਲ ਨਹੀਂ ਨਾ ਤੱਕ ਗੀਂਦ ਕਿੰਨਾ ਕਰਾਂ ਫੋਟੇ ਤੇ ਮਾਮਾ ਨਹੀਂ ਸਾਡੀ ਰਾਣੀ ਦੀ ਮਾਂ ਜੇ ਤੂੰ ਮੁੜ ਕੇ ਕੁਝ ਹੋਇਆ ਤਾਂ ਜੇ ਤੁਹਾਡੇ ਜੁੱਤੀ ਸਿਰ ਤੇ ਰੱਖੀ ਹੁੰਦੀ ਨਾ ਪਹਿਲੇ ਦਿਨੋਂ ਰੱਖੀ ਮਾਮਾ ਹੁਣ ਨਹੀਂ ਇੱਕ 1% ਵੀ ਕੁਝ ਨਹੀਂ ਹੁੰਦਾ ਹੁਣ ਮੇਰੀ ਇੱਕ ਗੱਲ ਸੁਣ ਰਾਜੇ ਸਿੱਧੀ ਤੋ ਵੀ ਸੱਲਾ ਹਰਵਿੰਦਰ ਗੱਲ ਮੇਰੀ ਜੇ ਅੱਜ ਤੋਂ ਬਾਅਦ ਮੈਨੂੰ ਇੱਕ ਨਵੇਂ ਪੈਸੇ ਦੀ ਵੀ ਕੰਪਲੀਟ ਆ ਗਈ ਮਨਜੀਤ ਤੇਰੀ ਵੀਰਪਾਲ ਤੇਰੀ ਤੁਸੀਂ ਵੀ ਬੋਲਣਾ ਨਹੀਂ ਤੇ ਮਾਫ਼ਤ ਮਾਫੀ ਮੰਗੋ ਚੱਲ ਨਿੱਕੀ ਮੰਗ ਚੱਲ ਸਰਕਾਰ ਨਾਲ ਅੱਗੇ ਉੱnder ਦੀ ਲੋੜ ਨਹੀਂ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਵੀ ਜੇ ਇਹ ਮੈਨੂੰ ਅੱਜ ਤੋਂ ਬਾਅਦ ਪੜੇ ਮੇਰੀ ਗੱਲ ਸੁਣ ਲੈ ਤੂੰ ਚੁੱਪ ਕਰਕੇ ਨਾ ਪਤਾ ਨਹੀਂ ਕਦੋਂ ਕਦੀ ਸਹੀ ਜਾਣੀ ਹੈ ਜੇ ਮੈਨੂੰ ਪਤਾ ਲੱਗਾ ਕਿ ਤੂੰ ਇੱਕ ਵੀ ਗੱਲ ਇਹਨਾਂ ਦੀ ਬਰਦਾਸ਼ਤ ਕੀਤੀ ਜੇ ਤੇਰੇ 'ਚ ਗਲਤੀ ਹੋਈ ਤਾਂ ਸਿੱਧੀ ਗੱਲ ਵੀ ਤੂੰ ਵੱਡੀਆਂ ਬੇਸ਼ੱਕ ਤੇ ਮੈਂ ਨਹੀਂ ਵੱਡਣਾ ਤੇਰੇ ਆਖੇ ਤੇ ਜੇ ਗਲਤੀ ਇਹਨਾਂ ਦੇ ਵਿੱਚ ਮੈਂ ਆ ਤੈਨੂੰ ਸੁਣਾਈ ਜਾਂਦੀ ਸੁਣਾਈ ਜਾਂਦੀ ਸੀ ਨਾ ਤੇਰਾ ਭਰਾ ਨਹੀਂ ਵੱਡਦਾ ਤੂੰ ਤੂੰ ਪੇਖੀ ਨਹੀਂ ਮੀਨਾ ਲਾਉਂਦੀ ਲੈ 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 ਜਾ ਮੈਂ ਸਾਡੇ ਦੋ ਤਰਸਤੀ ਵੀ ਮੰਨਦੀ ਕੋਈ ਗੱਲ ਨਹੀਂ ਮਾਮਾ ਹੋਣੀ ਨਹੀਂ ਗੱਲ ਜੇ ਅੱਜ ਤੋਂ ਮੇਰੇ ਹੱਥ ਲਾ ਦੇਣਾ ਹੁਣ ਨਹੀਂ ਨਹੀਂ ਕੋਈ ਹੱਥ ਨਹੀਂ ਤੇ ਸਤਕਾਰ ਰੱਖੋ ਉਸ ਤੋਂ ਆਪ ਦੀ ਮਾਂ ਦੇ ਬਰਾਬਰ ਸਮਝੋ ਸੱਤ ਨੂੰ ਫਿਰ ਪਤਾ ਲੱਗੂਗਾ ਤੁਹਾਡੇ ਆਸ ਰੇ ਹੈ ਪਤਾ ਨਹੀਂ 4 ਸਾਲ ਹੈਗੀ ਕਿ ਨਹੀਂ ਹੈਗੀ ਸਾਡੇ ਰਾਬਰ ਕੀ ਮਾਮਾ ਮੈਂ ਰਾਬਰ ਕੀ ਤੁਸੀਂ ਤਾਸ਼ ਕਿੱਟੀ ਹੈ ਰਾਬਰ ਕੀ ਮਾਂ ਛੱਡ ਕੇ ਰਾਬਰ ਕੀ ਮਾਂ ਦਾ ਜੂਕ ਬਸ ਮਾਮਾ ਜੀ ਆ ਜਾਓ ਜੇ ਅੱਜ ਤੋਂ ਬਾਅਦ ਮੈਂ ਨਹੀਂ ਬੈਠਾ ਯਾਰ ਮੈਂ ਨਹੀਂ ਮਾਮਾ ਜੀ ਮੈਂ ਨਹੀਂ ਬੈਣਾ ਮੇਰਾ ਤੇਰਾ ਅਸੀਂ ਗਲਤੀ ਨੂੰ ਕੋਰੀ ਸੇਵੀਆਂ ਬਣਾ ਵੀਰਪਾਲ ਸੇਵੀਆਂ ਬਣਾ ਉਹ ਬਸ ਆ ਮਾਮਾ ਜੀ ਛੱਡੋ ਤੁਸੀਂ ਬਸ ਜੀ ਅੱਜ ਤੋਂ ਬਾਅਦ ਮੇਰੀ ਗੱਲ ਸੁਣੋ ਬੈਠੋ ਫੇਰ ਮੈਂ ਜੀ ਅੱਜ ਤੋਂ ਬਾਅਦ ਮੈਨੂੰ ਕੋਈ ਗੱਲ ਪਤਾ ਲੱਗੀ ਨਾ ਉਹ ਜੀ ਕੰਜਰੀ ਮਾਮਾ ਤੇ ਨਾ ਦਿੱਤਨਾ ਮੇਰਾ ਸਰ ਜਿਹੜੀ ਤੁਹਾਡੇ ਨਾਲ ਕਰਾਈ ਹੈ ਨਾ ਬਾ ਜਿਵੇਂ ਮਰਜ਼ੀ ਕਰ ਲੀ ਮਾਮਾ ਠੀਕ ਹੈ ਉਹ ਲੱਫੂ ਗਈ ਮੇਰੇ ਕੋਲ ਲਿਖਾ ਕੇ ਲੈਣੇ ਨਹੀਂ ਨਹੀਂ ਰੱਖੂੰਗਾ ਸਾਰੀ ਉਹਰ ਆਪਦੇ ਕੋਲੇ ਰਾਣੀ ਬਣਾ ਕੇ ਠੀਕ ਹੈ ਮੈਂ ਤੁਹਾਨੂੰ ਕਿ ਮਾਮਾ ਜਿਵੇਂ ਮਰਜ਼ੀ ਕਰੀ ਜਿ ਸੱਟਾ ਬਣਾ ਬੈਠਾ ਬੁੜਕੇ ਹੋਗੇ ਸੱਟ ਨਹੀਂ ਆਗੇ ਕਿਸੇ ਬਾਸ ਨਾ ਸਮਾ ਮਾਮਾ ਉਹ ਦੁਪਰਕੇ ਨਹੀਂ ਹੁੰਦਾ ਕੱਲ ਛੱਡ ਮਾਮਾ ਗੁੱਸਾ ਇਹਨੂੰ ਬਣਾਇਂਦਾ ਜ਼ਰੂਰ ਸ਼ਾਮ ਨੂੰ ਪੀਵਾਂਗੇ ਕਿਹੜੀ ਐ ਨਾ ਕੁਛ ਨਹੀਂ ਪੀਣਾ ਸ਼ਾਮ ਨੂੰ ਯਾਰ ਉਹ ਬੱਸ ਮਾਮਾ ਮਾਂ ਛੱਡ ਗੁੱਸਾ ਮਿੱਟੀ ਪਾ ਗੱਲ ਬਸ ਇਹਦੀ ਗੱਲ ਇਹ ਤਾਂ ਕੰਜਾਣਾ ਚੱਲੀ ਜਾਣਾ ਠੀਕ ਠਾਕ ਚਲ ਬੱਸ ਮਾਂ ਹੁਣ ਇਹ ਗੱਲ ਤੂੰ ਛੱਡੋ ਹੋਰ ਮਾਮਾ ਮਾਮੀ ਹੋਰੀ ਕਿਵੇਂ ਆ ਆਪਣਾ ਛੋਟਾ ਕੈਨੇਡਾ ਠੀਕ ਹੈ ਕੰਮ ਮਿਲ ਗਿਆ ਮਾਮਾ ਮਿੱਟੀ ਕਾ ਨਾ ਮਾਰੋ ਯਾਰ ਸਾਰਾ ਕੁਝ ਠੀਕ ਹੈ ਕੋਈ ਨਹੀਂ ਮੈਨੂੰ ਚਾਹਤ ਧੋਣ ਦੇ ਫੇਰ ਕਰੂੰਗਾ ਕੱਲ ਆ ਲੋ ਪਾਣੀ ਪੀਓ ਅਨੰਤ ਪਾਣੀ ਲੈ ਲੇ ਦਿਓ ਕੋਈ ਨ ਕੋਈ ਮੈਂ ਤਾਂ ਰਸੋਈ ਚ ਜਾਣਾ ਤੁਸੀਂ ਪੂਰਾ ਜੂਸ ਜਸ ਬਣਾ ਲੈਣਾ ਸੀ ਉਹ ਮੈਂ ਕਿੰਨਾ ਪਾਣੀ ਪੀ ਲੈਣ ਦੇਣਾ ਬਣਾ ਲੈ ਬਸ ਕੁਝ ਨਹੀਂ ਚਾਹੀਦਾ ਹਜੇ ਕੁਝ ਨਹੀਂ ਚਾਹੀਦਾ